ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਚੋਰਾਂ ਦੇ ਹੌਸਲੇ ਪੰਜਾਬ ਦੇ ਵਿੱਚ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ, ਤਾਂ CCTV video ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਦੁਕਾਨਦਾਰ ਆਪਣੇ ਨੌਕਰ ਨੂੰ ਜਿਹੜਾ ਘਰ ਛੱਡਣ ਜਾ ਰਿਹਾ ਸੀ, ਤਾਂ ਰਾਹ ਦੇ ਵਿੱਚ ਦੋ ਔਰਤਾਂ ਦੇ ਵੱਲੋਂ ਦੁਕਾਨਦਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਗਿਆ, ਤਾਂ ਇੰਨੇ ਦੇ ਵਿੱਚ ਦੋ ਹੋਰ ਜਿਹੜੇ ਆ ਨੌਜਵਾਨ ਆ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਦੁਕਾਨਦਾਰ ਦੀ ਕੁੱਟਮਾਰ ਕੀਤੀ, ਤਾਂ ਉਸ ਤੋਂ ਬਾਅਦ ਉਸ ਦੇ ਹੱਥ ਵਿੱਚ ਪਾਇਆ ਕੜਾ ਤੇ ਉਸ ਦੀ ਐਕਟਿਵਾ ਲੈ ਕੇ ਫਰਾਰ ਹੋ ਗਏ। ਮੋਬਾਈਲ ਫੋਨ ਵੀ ਉਸ ਦਾ ਖੋਇਆ ਜਾਂਦਾ ਹੈ। ਤਾਂ CCTV video ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਜਿਹੜਾ ਆ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਨੇ, ਤਾਂ ਉਸ ਤੋਂ ਬਾਅਦ ਇਸ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ। ਪੁਲਿਸ ਨੇ ਚਾਰ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਹੈ, ਤਾਂ ਪੁਲਿਸ ਨੇ ਕਿਹਾ ਕਿ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਤਾਂ ਜਾਂਚ ਜਿਹੜੀ ਆ ਪੁਲਿਸ ਨੇ ਅਗਲੀ ਸ਼ੁਰੂ ਕਰ ਦਿੱਤੀ ਗਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਅਧਿਕਾਰੀ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਕਿ ਇਹ ਦੁਕਾਨਦਾਰ ਨੌਕਰ ਨੂੰ ਘਰ ਛੱਡਣ ਜਾ ਰਿਹਾ ਸੀ, ਜਦੋਂ ਵਾਪਸ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਦੋ ਔਰਤਾਂ ਨੇ ਉਸ ਨੂੰ ਰੋਕਿਆ, ਤਾਂ ਪਿੱਛੋਂ ਤੋਂ ਆ ਰਹੇ ਨੌਜਵਾਨਾਂ ਨੇ ਇੰਦਰਜੀਤ ਦੀ ਕੁੱਟਮਾਰ ਕੀਤੀ, ਤਾਂ ਉਸ ਦੇ ਬਾਅਦ ਉਸ ਦਾ ਮੋਬਾਈਲ ਫੋਨ, ਹੱਥ ਦੇ ਵਿੱਚ ਪਾਇਆ ਕੜਾ ਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ।
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਮੈਂ ਚਾਹ ਦਾ ਕੰਮ ਕਰਦਾ, ਨਾਲ ਥੋੜ੍ਹਾ ਮੋਟਾ ਠੰਡੇ ਪੈੜੀ ਐਰਾ ਵਗੈਰਾ ਦਾ ਕੰਮ ਕਰਦਾ। ਮੇਰੀ ਦੁਕਾਨ 'ਤੇ ਮੁਲਾਜ਼ਮ ਲੱਗੇ ਨੇ, ਚਾਹ ਪਾਉਣ ਜਾਂਦੇ, ਛੋਟਾ ਮੋਟਾ ਕੰਮ ਹੈ ਮੇਰਾ। ਪਰ ਉਹਨਾਂ ਛੱਡਣ ਰੋਜ਼ ਡੇਲੀ ਹੀ ਜਾਂਦਾ, 9:30 9:45 ਵੱਜ ਜਾਂਦੇ ਸਾਨੂੰ। ਕਰਦੇ ਕਰਦੇ ਜਦੋਂ ਮੈਂ ਉਹਨਾਂ ਕੱਲ੍ਹ ਛੱਡ ਕੇ ਆ ਰਿਹਾ ਸੀਗਾ ਵਾਪਸੀ ਆਉਣ ਲੱਗਿਆ ਕਿਤੇ ਮੈਨੂੰ ਐਕਟਿਵਾ ਦਾ ਲੱਗਾ ਕਿ ਮੈਂ ਨਿਗਾਹੇ ਦੇ ਕੋਲ ਪਹੁੰਚਿਆ ਸੀ ਮੈਂ ਥੋੜ੍ਹਾ ਜਿਹਾ ਪਿਛਾਂਹ, ਅਤੇ ਮੈਨੂੰ ਐਂ ਲੱਗਿਆ ਜਿਵੇਂ ਮੇਰੀ ਐਕਟਿਵਾ ਪੈਂਚਰ ਹੈ ਜਾਂ ਕੁਛ। ਮੈਂ ਉਹਨੂੰ ਚੈੱਕ ਕਰਨ ਲੱਗਿਆ ਤਾਂ ਉਹਨਾਂ ਨੇ ਮੇਰੇ ਕੋਲ ਦੋ ਮਹੰਤ ਆ ਗਏ ਅਤੇ ਉਹਨਾਂ ਨੇ ਮੈਨੂੰ ਗੱਲਾਂ ਵਿੱਚ ਲਾਇਆ। ਇਹੋ ਜਿਹੀਆਂ ਗੱਲਾਂ ਲਾਉਂਦੇ ਲਾਉਂਦੇ ਉਹਨਾਂ ਨੂੰ ਉਹਨਾਂ ਨੇ ਇਸ਼ਾਰਾ ਕਰਕੇ ਦੋ ਬੰਦੇ ਬੁਲਾਏ ਅਤੇ ਉਹਨਾਂ ਨੇ ਮੇਰੇ ਨਾਲ ਗਲੇ ਨੂੰ ਹੱਥ ਪਾਇਆ, ਕੁੱਟਿਆ ਮਾਰਿਆ ਮੈਨੂੰ, ਮੇਰੇ ਕੋਲ ਮੋਬਾਇਲ ਲੈ ਗਏ, ਐਕਟਿਵਾ ਲੈ ਗਏ, ਕੈਸ਼ ਲੈ ਗਏ, ਕੜਾ ਲੈ ਗਏ ਚਾਂਦੀ ਦਾ, ਕਾਫੀ ਕੁਛ ਲੈ ਗਏ, ਕਾਫੀ ਕੁੱਟਿਆ ਮਾਰਿਆ ਵੀ ਉਹਨਾਂ ਨੇ ਮੈਨੂੰ।
ਕਿੰਨਾ ਕੈਸ਼ ਕਿੰਨਾ ਕੁ ਸੀਗਾ?
ਕੈਸ਼ 12-13 ਹਜ਼ਾਰ ਰੁਪਈਆ ਸੀਗਾ ਜੀ।
ਤੇ ਕੜਾ ਕਿਹੜਾ ਸੀ, ਚਾਂਦੀ ਦਾ?
ਕੜਾ ਚਾਂਦੀ ਦਾ ਸੀਗਾ ਜੀ 5.5-6 ਤੋਲੇ ਦਾ।
ਤੇ ਫੋਨ ਤੇ ਐਕਟਿਵਾ ਵੀ ਹੈ?
ਫੋਨ ਅਤੇ ਐਕਟਿਵਾ ਸੀ, ਐਕਟਿਵਾ ਵੀ ਨਵੀਂ ਸੀ ਅਤੇ 2023 ਮਾਡਲ, 12ਵਾਂ ਮਹੀਨਾ।
ਕੀ ਤੁਸੀਂ ਡੇਲੀ ਦੁਕਾਨ ਤੋਂ ਜਿਹੜੇ ਮੁਲਾਜ਼ਮ ਡੇਲੀ ਛੱਡਣ ਜਾਂਦੇ ਹੋ?
ਹਾਂਜੀ, ਡੇਲੀ ਜਾਂਦਾ ਜੀ।
ਤੁਸੀਂ ਆ ਰਹੇ ਸੀ ਜਦੋਂ ਇਹ ਹਾਦਸਾ ਹੋਇਆ?
ਮੈਂ ਵਾਪਸੀ ਆ ਰਿਹਾ ਸੀਗਾ ਜੀ।
ਤੇ ਕੀ ਕਹਿੰਦੇ ਕੀ ਸੀ ਤੁਹਾਨੂੰ ਜਦੋਂ ਰੋਕਿਆ ਤੁਹਾਨੂੰ?
ਬਸ ਆਉਂਦਿਆਂ ਨੂੰ ਕੁਛ ਵੀ ਨਹੀਂ, ਉਹਨਾਂ ਨੇ ਆਉਂਦਿਆਂ ਨੂੰ ਬਸ ਗਲੇ ਨੂੰ ਹੱਥ ਪਾਇਆ ਅਤੇ ਬਸ ਕੁੱਟਣਾ ਸ਼ੁਰੂ ਕਰਤਾ।
ਕੋਈ ਪਹਿਚਾਣ ਵੀ ਹੋਈ ਉਹਨਾਂ ਦੀ ਫਿਰ?
ਨਹੀਂ, ਹਜੇ ਤੱਕ ਕੋਈ ਪਹਿਚਾਣ ਨਹੀਂ ਹੋਈ। ਬਸ ਉਹਨਾਂ ਨੂੰ ਕੈਮਰੇ ਲੱਗੇ CCTV ਕੈਮਰਿਆਂ ਦੇ ਵਿੱਚ ਮੈਂ ਉਹਨਾਂ ਨੂੰ ਦੇਖਿਆ। ਬਾਕੀ ਉਹਨਾਂ ਨੂੰ ਮੈਂ ਸ਼ਕਲ ਪਹਿਚਾਣਦਾ, ਮੈਂ ਜਦੋਂ ਮਿਲਣ ਮੂਹਰੇ ਆਉਣਗੇ ਮੈਂ ਦੇਖ ਕੇ ਪਹਿਚਾਣ ਲਵਾਂਗਾ ਉਸੇ ਟਾਈਮ।
ਕਿੰਨੇ ਜਣੇ ਸੀ ਉਹ?
ਦੋ ਜਣੇ ਸੀ, ਇੱਕ ਹੈ ਮੋਟਾ ਸੀ, ਇੱਕ ਪਤਲਾ ਸੀ।
ਮੂੰਹ ਬੰਨੇ ਹੋਏ ਸੀ ਉਹਨਾਂ ਨੇ?
ਨਹੀਂ, ਮੂੰਹ ਨਹੀਂ, ਮੂੰਹ ਖੁੱਲ੍ਹੇ ਸੀ ਉਹਨਾਂ ਦੇ।
ਇਹ ਰਾਤ ਦੀ ਗੱਲ ਹੈਗੀ?
ਰਾਤ 9:45 ਵਜੇ ਦੀ।
ਇਹ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਇਹਦੀ?
ਬਸ ਮੈਂ ਗਿਆ ਸੀਗਾ ਜੀ ਉੱਥੇ ਵੀ ਅਤੇ ਉਹਨਾਂ ਨੇ ਵੀ ਬਸ ਆਪਦੇ ਨੂੰ ਜਾਂਚ ਪੜਤਾਲ ਪੂਰੀ ਕਰ ਰਹੇ ਨੇ ਉਹ, ਅਤੇ ਬਸ ਰਾਤੀ ਵੀ ਮੇਰੇ ਨਾਲ ਗਏ ਸੀਗੇ ਉਹਨਾਂ ਉੱਥੇ, ਸਵੇਰ ਦੇ ਵੀ ਦੇਖਦੇ ਪਏ ਨੇ, ਉਹ ਕਹਿੰਦੇ ਕੋਈ ਨਹੀਂ ਹੱਲ ਕਰ ਰਹੇ ਹਾਂ।
ਡੇਲੀ ਰਾਤ ਨੂੰ ਜਿਹੜੀ ਪੁਲਿਸ ਹੈ ਨਾਕਾਬੰਦੀ ਕਰਦੀ ਹੈ, ਬਾਜ਼ਾਰਾਂ ਵਿੱਚ ਵੀ PCR ਘੁੰਮਦੀ ਹੈ, ਪਰ ਇਸ ਤਰ੍ਹਾਂ ਦਾ ਹਾਦਸਾ ਵਾਪਰਨਾ ਕਿੱਦਾਂ ਦੇ?
ਭਾਈ ਉੱਥੇ ਮੈਂ ਅੱਗੇ ਤਾਂ ਕਈ ਵਾਰੀ ਦੇਖ ਵੀ ਲੈਂਦਾ ਸੀ, ਕੱਲ੍ਹ ਉੱਥੇ ਕੋਈ ਵੀ ਹੈ ਨਹੀਂ ਸੀਗਾ ਜੀ। ਮੈਂ ਸਾਰੇ ਪਾਸੇ ਦੂਰ ਤੱਕ ਦੇਖਿਆ ਪਰ ਪੁਲਿਸ ਤਾਂ ਵੀ ਨਹੀਂ ਮਿਲੀ ਅਤੇ ਪਲੱਸ ਕੋਈ ਹੋਰ ਵੀ ਹੈ ਨਹੀਂ ਸੀ ਉੱਥੇ।
ਸੱਟਾਂ ਕਿੰਨੀਆਂ ਕੁ ਮਾਰੀਆਂ ਤੁਹਾਨੂੰ?
ਸੱਟਾਂ ਮੇਰੇ ਲੱਤਾਂ ਦੋਨਾਂ 'ਤੇ ਕਾਫੀ ਵੱਜੀ ਹੈ ਜੀ, ਜੇ ਡੂੰਘੀ ਸੱਟਾਂ ਨੇ।
ਕੀ ਮੰਗ ਕੀ ਕਰੋਗੇ?
ਮੰਗ ਕੁਛ ਨਹੀਂ, ਬਸ ਮੈਨੂੰ ਮੇਰਾ ਸਮਾਨ ਮਿਲੇ, ਪਲੱਸ ਉਹਨਾਂ ਦੇ ਮੈਂ FIR ਦਰਜ ਕਰਨਾ ਚਾਹੁੰਦਾ, ਉਹਨਾਂ ਦੇ ਜੋ ਹੱਲ ਹੈ ਉਹ ਪੂਰਾ ਕਰਨਾ ਚਾਹੁੰਦਾ ਜੋ ਵੀ ਹੈ।
ਜਦੋਂ ਤੁਹਾਨੂੰ ਕੁੱਟਿਆ ਉੱਥੇ, ਜੋ ਕੁੱਟਮਾਰ ਹੋਈ ਹੈਗੀ ਹੈ, ਉਦੋਂ ਕੋਈ ਆਂਢ ਗੁਆਂਢ ਕੋਲੇ ਕੋਈ ਘਰ ਨਹੀਂ ਸੀਗਾ, ਕੋਈ ਰੌਲਾ ਨਹੀਂ ਪਾਇਆ?
ਕੋਈ ਘਰ ਨਹੀਂ ਸੀਗਾ ਜੀ, ਰੌਲਾ ਵੀ ਕੋਈ ਨਹੀਂ, ਕੋਈ ਆਇਆ ਵੀ ਨਹੀਂ। ਇੱਕ ਬੰਦੇ ਆਏ ਸੀ ਮੋਟਰਸਾਈਕਲ 'ਤੇ ਤਿੰਨ ਜਣੇ, ਮੈਂ ਉਹਨਾਂ ਨੂੰ ਰੋਕਿਆ ਵੀ ਸੀਗਾ, ਉਹ ਰੁਕੇ ਵੀ ਸੀਗੇ, ਮਗਰ ਉਹਨਾਂ ਨੂੰ ਡਾਂਗ ਦਿਖਾ ਕੇ ਉਹਨਾਂ ਨੇ ਭਜਾ ਤਾ।
ਜਦੋਂ ਰਾਤ ਜਦੋਂ ਹਾਦਸਾ ਵਾਪਰਿਆ, ਸੱਟਾਂ ਮਾਰੀਆਂ ਤੁਹਾਡੇ, ਫਿਰ ਹਸਪੀਟਲ ਐਡਮਿਟ ਨਹੀਂ ਹੋਏ?
ਨਹੀਂ, ਐਡਮਿਟ ਨਹੀਂ ਹੋਏ ਜੀ, ਮੈਂ ਥਾਣੇ ਆਇਆ ਸਿੱਧਾ ਸਿੱਧੀ ਡੋਰ ਤੁਰ ਕੇ। ਮੇਰੇ ਕੋਲ ਹੈਗਾ ਕੁਛ ਨਹੀਂ, ਖਾਲੀ ਤੁਰ ਕੇ ਆ ਰਹੇ ਕਿਤੇ, ਮੇਰੇ ਕੋਲ ਐਕਟਿਵਾ ਸਭ ਕੁਛ ਸੀਗਾ, ਮੈਂ ਤੋਂ ਪੈਦਲ ਤੁਰਿਆ ਵੀ ਨਹੀਂ ਜਾ ਰਿਹਾ ਸੀ ਮੇਰੇ ਤੋਂ, ਬੜੀ ਮੁਸ਼ਕਿਲ ਨਾਲ ਤੁਰ ਕੇ ਆਇਆ।
ਕਿੰਨੇ ਕੁ ਸੱਟਾਂ ਕਿੰਨੇ ਕੁ ਮਾਰੀਆਂ?
ਬਸ ਡੂੰਘਵੀਂ ਸੱਟਾਂ ਵੱਜੀ ਹੋਈ, ਇੱਕ ਤਾਂ ਮੇਰਾ ਗੋਡੇ ਦਾ ਆਪਰੇਸ਼ਨ ਹੋਇਆ ਆਪਣਾ ਲਿਗਾਮੈਂਟ ਕਰੈਕ, ਇੱਕ ਤਾਂ ਉਹਦੇ ਡਾਂਗ ਮਾਰੀ ਉਹਨਾਂ ਨੇ ਜ਼ੋਰ ਦੀ ਨੇ, ਅਤੇ ਤਿੰਨ ਚਾਰ ਡਾਂਗਾਂ ਦੂਜੀ ਲੱਤ 'ਤੇ ਤੁਰਿਆ, ਜਿੱਥੋਂ ਮੈਂ ਤੁਰਿਆ ਵੀ ਨਹੀਂ ਜਾ ਰਿਹਾ ਚੱਜ ਨਾਲ ਬੈਠਣਾ।
ਤੁਹਾਨੂੰ ਕੋਈ ਪਹਿਚਾਣ ਤਾਂ ਨਹੀਂ ਹੋ ਸਕੀ ਉਹਨਾਂ ਦੀ?
ਹਾਂਜੀ।
ਤੁਹਾਨੂੰ ਕੋਈ ਪਹਿਚਾਣ ਨਹੀਂ ਹੋਈ ਉਹਨਾਂ ਦੀ ਵੀ ਕਿਸ ਤਰ੍ਹਾਂ CCTV?
ਨਹੀਂ, CCTV ਕੈਮਰੇ ਲੱਗੇ ਆ ਫੁੱਲ, ਪਹਿਚਾਣ ਲਾਂਗਾ ਮੈਂ ਉਹਨੂੰ ਜੇ ਉੱਥੇ ਦੇਖਿਆ ਜਾਵੇ ਚੱਜ ਨਾਲ ਤਾਂ।
ਮੁਹਿੰਮ ਚਲਾਈ ਗਈ ਹੈ। ਇਹਦੇ ਵਿੱਚ ਕੱਲ੍ਹ ਥਾਣਾ ਸਿਟੀ ਸਾਊਥ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਮਿਤੀ 7/8/25 ਨੂੰ ਜਿਹੜਾ ਇੰਦਰਜੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ, ਇਹ ਦੇਰ ਰਾਤ ਜਿਹੜਾ ਆਪਣੀ ਦੁਕਾਨ ਤੋਂ ਘਰੇ ਵਾਪਸ ਆ ਰਿਹਾ ਸੀ ਤੇ ਉਹਨਾਂ ਨੂੰ ਨਗਾਹਾ ਰੋਡ 'ਤੇ ਦੋ ਲੇਡੀਜ਼ ਇਹਨਾਂ ਨੇ ਰੋਕ ਲਿਆ। ਉਸ ਤੋਂ ਬਾਅਦ ਉਹਦੇ ਮਗਰ ਦੋ ਜਣੇ ਹੋਰ ਆ ਗਏ ਅਤੇ ਇਹਦੀ ਕੁੱਟਮਾਰ ਪਹਿਲੇ ਕੀਤੀ। ਫਿਰ ਇਹਨਾਂ ਨੂੰ ਜਿਹੜਾ ਸੀ ਇਹਦੇ ਤੋਂ ਇੱਕ ਐਕਟਿਵਾ ਅਤੇ ਇੱਕ ਮੋਬਾਈਲ ਅਤੇ ਕੜਾ ਅਤੇ ਕੋਈ ਜਿਹੜਾ ਸੀ ਇਹਦਾ ਨਗਦੀ ਵਗੈਰਾ ਉਹ ਖੋਹ ਕੇ ਲੈ ਗਏ ਸੀ। ਇਹਦੇ ਵਿੱਚ ਜਿਹੜਾ ਫਿਰ ਥਾਣਾ ਸਿਟੀ ਸਾਊਥ ਨੇ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਇਹਦੇ ਵਿੱਚ ਇੱਕ ਸੁਖਦੀਪ ਕੌਰ ਅਤੇ ਦੂਸਰਾ ਹੈਗਾ ਦੇਵਾ ਮਹੰਤ, ਜਿਹਨੂੰ ਜਗਦੀਸ਼ ਸਿੰਘ ਉਰਫ ਦੇਵਾ ਮਹੰਤ ਕਹਿੰਦੇ ਆ, ਅਤੇ ਇਹ ਅਤੇ ਇਹਦੇ ਨਾਲ ਜਿਹੜੇ ਦੋ ਹੋਰ ਹੈ ਜਤਿੰਦਰ ਸਿੰਘ ਅਤੇ ਕਰਮਜੀਤ ਸਿੰਘ, ਇਹਨਾਂ ਨੇ ਚਾਰਾਂ ਨੇ ਸਾਜ਼ਿਸ਼ ਰਚ ਕੇ ਅਤੇ ਪਹਿਲਾਂ ਉਹ ਜਿਹੜਾ ਮਤਲਬ ਪਹਿਲਾਂ ਲੜਕੀਆਂ ਬਣ ਕੇ, ਜਿਵੇਂ ਦੇਵਾ ਮਹੰਤ ਵੀ ਲੜਕੀਆਂ ਵਾਲੇ ਕੱਪੜੇ ਪਾ ਲੈਂਦਾ ਸੀ, ਇਹ ਰੋਕ ਲੈਂਦੇ ਸੀ ਅਤੇ ਉਸ ਤੋਂ ਬਾਅਦ ਉਹ ਆਪਣੇ ਸਾਥੀਆਂ ਨੂੰ ਸੱਦ ਲੈਂਦੇ ਸੀ ਅਤੇ ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਲੁੱਟਮਾਰ ਕਰਦੇ ਸੀ। ਇਹਨਾਂ ਨੂੰ ਕੱਲ੍ਹ ਜਿਹੜਾ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਇਹਨਾਂ ਤੋਂ ਜਿਹੜੀ ਐਕਟਿਵਾ ਅਤੇ ਜਿਹੜਾ ਮੋਟਰ ਐਕਟਿਵਾ ਵੀ ਬਰਾਮਦ ਹੋ ਗਈ।
ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਬਸ ਇਹਨਾਂ ਨੂੰ ਕੋਰਟ ਪੇਸ਼ ਅਦਾਲਤ ਕਰਾਂਗੇ, ਇਹਨਾਂ ਰਿਮਾਂਡ ਵਗੈਰਾ ਲੈ ਕੇ ਤੇ ਜੋ ਵੀ ਬਰਾਮਦਗੀ ਕਰਾਉਣ ਵਾਲੀ ਉਹ ਵੀ ਕਰਾਂਗੇ।
ਸਰ, ਕੀ ਕੀ ਇਹਨਾਂ ਕੋਲ ਖੋਇਆ ਗਿਆ ਜੀ ਟੋਟਲ? ਦੁਬਾਰਾ ਬਰੀਫ ਕਰ ਦਿਓ ਵੀ ਕੈਸ਼ ਹੈ ਜਿਹੜਾ, ਕੁਛ ਹੋਰ ਹੈ, ਚਾਂਦੀ ਦਾ ਕੜਾ, ਸਕੂਟੀ ਹੈ ਜਾਂ ਫੋਨ ਹੈ, ਟੋਟਲ ਦੁਬਾਰਾ ਬਰੀਫ।
ਇਹਦੇ ਵਿੱਚ ਇੱਕ ਐਕਟਿਵਾ ਸੀ ਤੇ ਦੂਸਰਾ ਇਹਦੇ ਵਿੱਚ ਇੱਕ ਚਾਂਦੀ ਦਾ ਕੜਾ ਸੀ ਇਹਨਾਂ ਕੋਲ ਤੇ 12-13 ਹਜ਼ਾਰ ਰੁਪਇਆ ਇਹਨਾਂ ਨੇ ਤੇ ਇੱਕ ਮੋਬਾਈਲ ਫੋਨ।
ਸਰ, ਪਹਿਲਾਂ ਇਹਨਾਂ ਦੇ ਕੋਈ ਮਾਮਲਾ ਦਰਜ ਹੈ?
ਉਹ ਅਸੀਂ ਚੈੱਕ ਕਰ ਰਹੇ ਹਾਂ ਜੀ।
ਜਿਹੜਾ ਤੁਸੀਂ ਦੱਸਿਆ ਦੇਵਾ ਮਹੰਤ ਦੇ ਹਸਪਤਾਲ ਦੇ ਕਿੰਨੇ ਲੇਡੀਜ਼ ਨੇ, ਜੈਂਟਸ ਨੇ?
ਇਹ ਹੈ ਜੈਂਟਸ, ਇਹ ਜੈਂਟਸ, ਪਰ ਮਤਲਬ ਬਣ ਕੇ ਲੇਡੀ ਰਹਿੰਦੀ।
ਦੇਵਾ ਮਹੰਤ ਜਿਹੜਾ ਤੁਸੀਂ ਕਹਿ ਰਹੇ ਹੋ।